ਹੌਲੀ ਇਹ ਰਾਜ ਤੋਂ ਸਮਝਦੇ ਦਿਨ ਦੀ ਰਾਹੇ ਦੇਖ ਲਾ ਰਹੀ ਹੈ اوي اوي ايمرجنسی اؤر ٹائم ہاسر بن جائے گا میں راگنا پناگا دے اؤر میں لگ لگنے والے میں کموں اندر آیا ہے ਉਹ ਦੇਖਤੀ ਬਲੇ ਕਿਦਾਂ ਨਾਲ ਨਾਲ ਲੱਗੇ ਗਿਆ ਬੈਗ ਨਾਲ ਕੇ ਬੈਗ ਵਿੱਚ ਬੈਗ ਦੇ ਵਿੱਚ ਲੈ ਕੋਲ ਦੋ ਲੈ ਕੇ ਵਿੱਚ ਕੱਪੜੇ ਕੋ ਜਿਹੜਾ ਅੰਦਰ ਲੈ ਕੇ ਗਿਆ ਨਾ ਕੈਸ਼ ਕੋਲ ਲੋਟੇ ਪੜਾ ਲੋ ਔਰ ਪੂਰੀ ਥੀ ਕਰੋ ਸਟੋਰ ਨਾਲ ਲੇ ਗਏ ਉਹ ਫੈਸਲੀ ਲੈ ਲੋ ਬਜੀ ਨਾਲ ਲੱਗੇ ਗਏ ਥੋੜੀ ਹੋਰ ਨਾਲ ਤੂੰ ਸਟਾਰਟ ਕਰਕੇ ਲੈ ਲੇ ਆ ਹੁਣ ਆਲਸ ਕਲੀਨ ਕਰ ਦੋ ਫਿਰ ਫੋਨ ਸਕ੍ਰੀਨ ਕਰ ਦੋ ਜੋ ਪਰਲੀ ਜਿੰਨੀ ਵੀ ਆ ਸੋਲੀਨ ਨਾਲ ਸਟਾਰਟ ਕਰ ਲੈਗੇ ਉਹ ਵੀ ਸਟਾਰਟ ਕਰਕੇ ਲੈ ਲੇਗੇ ਉਹ ਇਹ ਲੈ 10 ਮਿੰਟ ਲੈ ਲਾ ਕੇ ਉਹ ਚੱਪੀ ਹੋ ਜਾਏਗੀ ਉਸ ਮਾਮਲੇ ਆ ਗਿਆ ਤੁਹਾਨੂੰ ਮਾਨ ਜੀ ਬਾਰੀ ਚ ਲੱਗਾ ਨਾ ਗੱਡੀ ਤੇ ਮੇਰੇ ਇਧਰ ਨਹੀਂ ਆ ਪਾਉਂਦੇ ਨਾ ਕੈਪੀਕਲ ਕੋਲ ਨਾ ਕੋਲ ਨਾ ਰੇੜਾ ਰੇੜਾ ਆਉਂਦਾ ਕੋਈ ਦੇਖ ਲੈ ਪੰਜ ਦੇਖਣਾ ਕਾਲੂ ਉਥੇ ਕੈਮਰਾ ਨਾਲ ਚੈੱਕ ਕਰਾ ਲਓ ਉਹ ਸਾਹਮਣੇ ਵਾਲੇ <mí> o मौसी ਜਵਿੰਦਰ ਕੀ ਨਾਮ ਜੀ ਸਰ ਵੀ ਕੀ ਗੱਲਬਾਤ ਕੀ ਹੋਈ ਆ ਗੱਲਬਾਤ ਅਸ ਸਵੇਰੇ 9 ਵਜੇ ਦੇਖਿਆ ਅੰਦਰ ਐਕਟਿਵਾ ਕੱਢਣ ਲੱਗੇ ਮੁੰਡੇ ਨੇ ਕੰਮ ਤੇ ਜਾਣਾ ਸੀਗਾ ਤੇ ਦੇਖਿਆ ਐਕਟਿਵਾ ਹੈ ਨਹੀਂ ਤੇ ਜਿਨ੍ਹਾਂ ਦੇ ਘਰ ਰੱਖੀ ਸੀ ਉਹ ਬਾਹਰ ਗਏ ਹੋਇਆ ਉਹਨਾਂ ਦਾ ਵੀ ਸਮਾਨ ਲੈ ਕੇ ਕੱਢ ਕੇ ਬਾਰੀਆਂ 'ਚ ਪੈਸੇ ਲੈ ਕੇ 25000 ਕਿੰਨੇ ਕੁ ਵੇਲੇ ਦੀ ਘਟਨਾ ਇਹ ਇਹ 5 ਵਜੇ ਪਤਾ ਨਹੀਂ ਕਿੰਨੇ ਮਿੰਟ ਆ ਸਵੇਰੇ 5 ਸੀਸੀਟੀਵੀ ਕੈਮਰਾ ਵਗੈਰਾ ਲੱਗੇ ਹੋਏ ਲੱਗੇ ਹੋਏ ਹਾਂਜੀ ਉੱਚੇ ਹੀ ਦੇਖਿਆ ਵਾ ਠੀਕ ਆ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਇਹ ਤਾਂ ਮੈਨੂੰ ਪਤਾ ਨਹੀਂ ਸਾਡੀ ਐਕਟਿਵਾ ਜਿੱਦਾਂ ਨਵੀ ਸੀ 5 ਦਿਨ ਹੋਏ ਸੀ ਲਿਆਂਦੀ ਸੀ 1 ਲੱਖ 20 ਹਜ਼ਾਰ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਖੜੀ ਸੀਗੀ ਇਹ ਐਨਆਰਆਈ ਆ ਇਹ ਐਨਆਰਆਈ ਆ ਕਿਹੜੀ ਜਗਾ ਰਹਿੰਦੇ ਅਮਰੀਕਾ ਅਮਰੀਕਾ ਰਹਿੰਦੇ ਹਾਂਜੀ ਇਹ ਇਹਨਾਂ ਨੇ ਚਾਬੀ ਦਿੱਤੀ ਹੋਈ ਸੀ ਸਾਨੂੰ ਟੈਕਕਰ ਤੁਸੀਂ ਸੀਗੇ ਹਾਂਜੀ ਕੇਅਰ ਟੈਕਕਰ ਸੀਗੇ ਹਾਂਜੀ ਠੀਕ ਆ ਇੱਥੇ ਤੁਸੀਂ ਇਹਨਾਂ ਦੇ ਘਰ ਦੇ ਵਿੱਚ ਸਕੂਟਰੀ ਵਗੈਰਾ ਹਾਂਜੀ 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 ਜ਼ਿੰਮੇਵਾਰੀ ਸਾਡੀ ਸੀ ਜਿੰਮੇਵਾਰੀ ਤੁਹਾਡੀ ਸੀ ਹਾਂਜੀ ਠੀਕ ਆ ਤੇ ਜਿਨ੍ਹਾਂ ਦਾ ਘਰ ਹੈਗਾ ਉਹਨਾਂ ਦਾ ਨਾਮ ਕੀ ਆ ਜੰਗਬਾਦ ਤੇ ਉਹਨਾਂ ਨੂੰ ਦੱਸ ਦਿੱਤਾ ਤੁਸੀਂ ਹਾਂਜੀ ਦੱਸ ਦਿੱਤਾ ਸਵੇਰੇ ਹੀ ਦੱਸਤਾ ਫੋਨ ਕਰਕੇ ਪੁਲਿਸ ਨੂੰ ਕੰਪਲੀਟ ਕੀਤੀ ਹਾਂਜੀ ਆਏ ਸੀਗੇ ਠੀਕ ਆ ਚੈੱਕ ਅਪ ਕਰ ਗਏ ਆ ਤੇ ਸੀਸੀਟੀਵੀ ਕੈਮਰੇਜ ਕੋਛਾਇਆ ਹਾਂਜੀ ਆ ਆਏ ਆ ਬੰਦੇ ਆਏ ਵਿੱਚ ਕਿੰਨੇ ਜਣੇ ਇੱਕ ਆਇਆ ਵਾ ਦੂਜੇ ਦਾ ਪਤਾ ਨਹੀਂ ਅੱਛਾ ਜੀ ਕਿੰਨੇ ਕਿ ਜਣੇ ਹੈਗੇ ਉਦਾਂ 2 ਕਿ 3 ਜਣੇ 3 ਜਣੇ ਠੀਕ ਆ ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਸਾਡੀ ਐਕਟਿਵਾ ਮਿਲਦੀ ਜਾਵੇ ਇਹਨਾਂ ਨੂੰ ਦੇਖਣਾ ਚਾਹੀਦਾ ਤੇ ਨੁਕਸਾਨ ਕਰਦੇ ਬਹੁਤ ਜ਼ਿਆਦਾ ਸਾਰੇ ਚੋਰੀਆਂ ਕਰਦੇ ਆ ਸਾਡੇ ਮਲੇ ਚ ਚੋਰੀਆਂ ਬਹੁਤ ਹੁੰਦੀਆਂ ਕਿਹੜਾ ਮਲਾ ਇਹ ਗੋ ਨਾਨਕਪੁਰਾ ਮਲਾ